ਗ੍ਰੈਜੂਏਸ਼ਨ ਕਰਨ ਤੋਂ ਬਾਅਦ ਨੌਕਰੀ ਤਾਂ ਕੋਈ ਜਲਦੀ ਜੀ ਮਿਲਦੀ ਨਹੀਂ। ਇਸ ਕਰਕੇ ਆਪਣਾ ਹੀ ਕਾਰੋਬਾਰ ਕਰਨਾ ਬੈਸਟ ਸਮਝਿਆ।
ਵੁੱਡ ਫਾਇਰਡ Pizza ਹੈਗਾ। ਜਿਵੇਂ ਪੰਜਾਬੀ ਲੋਕ ਕਹਿੰਦੇ ਨੇ ਕਿ ਚੁੱਲ੍ਹੇ ਦੀ ਰੋਟੀ ਬਹੁਤ ਸਵਾਦ ਹੁੰਦੀ ਹੈ, ਉਵੇਂ ਹੀ ਉਹੀ ਗੱਲ ਹੈ ਸਰ, ਆਪਣੇ ਕੋਲ ਵੁੱਡ ਫਾਇਰ Pizza, ਉਹਦਾ ਇੱਕ ਅਲਟੀਮੇਟ ਟੇਸਟ ਹੈ।
ਵੀਰ ਭੈਣ ਸਾਡੇ ਸ਼ੇਅਰ ਕਰਕੇ ਆਣਗੇ ਹਨਾ, ਵੀਡੀਓ ਨੂੰ ਲਾਈਕ ਕਰਕੇ, ਫੋਲੋ ਕਰਕੇ ਆਣਗੇ, ਉਹਨਾਂ ਵਾਸਤੇ ਕੋਈ ਆਫਰ ਦਿਓ ਵਧੀਆ।
ਸਰ, ਉਹਨਾਂ ਲਈ ਆਫਰ ਹੈ, 80 ਵਾਲਾ Pizza, ਭਾਵੇਂ 90 ਵਾਲਾ Pizza, ਭਾਵੇਂ 100 ਰੁਪਏ ਵਾਲਾ Pizza, ਉਹਨਾਂ ਨੂੰ 50 ਰੁਪਏ 'ਚ ਮਿਲੇਗਾ।
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाए। धन्यवाद। ਰਾਮਾ ਮੰਡੀ ਦੇ ਵਿੱਚ ਪਹੁੰਚੇ ਹਾਂ ਜੀ, ਰਾਮਾ ਮੰਡੀ। ਤੇ ਵੀਰੇ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਬੇਹੱਦ ਖਾਸ ਹੈ, ਕਿਉਂਕਿ ਇੱਕ ਤਾਂ ਤੁਹਾਨੂੰ ਵਧੀਆ ਕੁਆਲਿਟੀ ਦਾ Pizza ਇਸ ਸ਼ਾਪ ਤੋਂ ਮਿਲਣ ਵਾਲਾ ਹੈ ਜੀ, ਤੇ ਦੂਜੀ ਗੱਲ ਇਹ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਇਹ ਨਵਾਂ ਜਿਹੜਾ ਰੈਸਟੋਰੈਂਟ ਕੀਤਾ ਹੈ ਕੁੜੀ ਨੇ, ਕਿਉਂ ਕੀਤਾ ਹੈ, ਗੱਲਬਾਤ ਸਾਰੀ ਕਰਾਂਗੇ। ਤੁਹਾਨੂੰ ਦੱਸ ਦਈਏ, ਇਸ ਵੇਲੇ ਅਸੀਂ ਰਾਮਾ ਮੰਡੀ ਦੇ ਵਿੱਚ ਮੌਜੂਦ ਹਾਂ ਜੀ, ਤੇ ਬੈਂਕ ਬਾਜ਼ਾਰ ਹੈ ਸਾਹਮਣੇ, SBI bank ਹੈ ਜੀ, ਤੇ ਕਲੱਬ ਪਿਜ਼ੇਰੀਆ, ਇੱਧਰ ਦਿਖਾ ਦਿਓ ਜਰਾ, ਉੱਪਰ ਮਾਰ ਦਿਓ ਕੈਮਰਾ, ਕਲੱਬ ਪਿਜ਼ੇਰੀਆ ਹੈ ਜੀ। ਤੇ ਆਜੋ ਮੇਰੇ ਨਾਲ ਚੱਲਦੇ ਹਾਂ, ਕਿਸ ਤਰ੍ਹਾਂ ਦੀ ਕੁਆਲਿਟੀ ਰਹਿਣ ਵਾਲੀ ਹੈ, ਕੀ ਕੁਝ ਹੈ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਖਾਸ ਗੱਲ ਇਹ ਹੈ ਕਿ ਜਿਹੜੇ ਵੀਰ ਸ਼ੇਅਰ ਕਰਕੇ ਆਉਣਗੇ, ਭੈਣਾਂ ਸ਼ੇਅਰ ਕਰਕੇ ਆਉਣਗੀਆਂ, ਉਹਨਾਂ ਵਾਸਤੇ ਵੀ ਜਿਹੜਾ ਕਾਫੀ ਆਫਰ ਰਹਿਣ ਵਾਲੇ ਹੈ ਜੀ। ਤੁਸੀਂ ਦੇਖ ਸਕਦੇ ਹੋ, ਨਵਾਂ ਅੱਜ ਹੀ ਓਪਨਿੰਗ ਹੋਈ ਹੈ ਜੀ ਇਸ ਰੈਸਟੋਰੈਂਟ ਦੀ। ਤੇ ਆਜੋ ਮੇਰੇ ਨਾਲ ਗੱਲਬਾਤ ਕਰਦੇ ਆਂ, ਮਿਲਵਾਉਂਦੇ ਆ ਓਨਰ ਨੂੰ। ਤੇ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਆਜੋ, ਨੇੜੇ ਆਜੋ ਥੋੜਾ। ਅੱਛਾ, ਨਾਂ ਦੱਸ ਦਿਓ ਤੁਹਾਡਾ ਤੇ ਪੂਰੀ ਲੋਕੇਸ਼ਨ ਦੱਸ ਦਿਓ, ਕਿੱਥੇ ਹੈ ਆਪਣਾ।
ਮੇਰਾ ਨਾਮ ਸੰਤੋਸ਼ ਵਰਮਾ ਹੈ ਤੇ ਰਾਮਾ ਮੰਡੀ LIC bank, LIC office ਦੇ ਸਾਹਮਣੇ ਹੈ ਜੀ।
ਠੀਕ ਹੈ, LIC office ਦੇ ਸਾਹਮਣੇ ਸੰਤੋਸ਼ ਵਰਮਾ ਜੀ ਨੇ ਕੰਮ ਕੀਤਾ ਹੈ। ਇਹਨਾਂ ਦੇ ਹਸਬੈਂਡ ਵੀ ਹੈ ਸਾਡੇ ਨਾਲ, ਸ਼ੰਟੀ ਵਰਮਾ ਜੀ, ਬਾਕੀ ਸਟਾਫ ਵੀ ਹੈ। ਸਾਰਾ ਕੁਝ ਦੱਸਾਂਗੇ, ਬਣੇ ਰਹੋ, ਸ਼ੇਅਰ ਜ਼ਰੂਰ ਕਰ ਦਿਓ। ਸਾਡੀ ਜਿਹੜੇ ਹੈ ਨਾ ਮੈਡਮ ਹੈ, ਇਹਨਾਂ ਦਾ ਹੌਸਲਾ ਅਫਜ਼ਾਈ ਵੀ ਹੋਣਾ। ਅੱਛਾ ਮੈਡਮ, ਦੱਸੋ, ਜਿਸ ਤਰ੍ਹਾਂ ਅਸੀਂ ਦੱਸਿਆ ਹੈ ਨਾ ਦਰਸ਼ਕਾਂ ਨੂੰ ਵੀ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਇੱਥੇ ਰੈਸਟੋਰੈਂਟ ਪਾਇਆ ਜੀ ਹੈ ਨਾ ਪੀਜ਼ੇ ਦਾ, ਤੇ ਕਾਰਨ ਕੀ ਰਿਹਾ ਪੀਜ਼ੇ ਦਾ ਹੀ ਤੁਸੀਂ ਰੈਸਟੋਰੈਂਟ ਹੈ ਨਾ ਬਣਾਇਆ, ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕਰਦੇ?
ਆ ਘੱਟ ਤੋਂ ਘੱਟ ਜੀ 6 ਸਾਲ ਹੋ ਗਏ ਆਪਣੇ ਰਾਮਾ ਮੰਡੀ ਨੂੰ ਉੱਥੇ ਓਪਨ ਕੀਤੇ ਨੂੰ। ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਨੌਕਰੀ ਤਾਂ ਕੋਈ ਜਲਦੀ ਜੀ ਮਿਲਦੀ ਨਹੀਂ। ਇਸ ਕਰਕੇ ਆਪਣਾ ਹੀ ਕਾਰੋਬਾਰ ਕਰਨਾ ਬੈਸਟ ਸਮਝਿਆ ਸੀ। ਵੀ ਆਪਣਾ ਆਪਣਾ ਖੁਦ ਦਾ ਦੋਨੇ ਜਣੇ ਚਲਾਵਾਂਗੇ ਰੈਸਟੋਰੈਂਟ ਤੇ ਆਪਣਾ ਕਾਰੋਬਾਰ ਵਧੀਆ ਚਲਾ ਕੇ, ਵਧੀਆ ਐਜੂਕੇਸ਼ਨ ਤੋਂ ਹੀ ਵੱਧ, ਮਤਲਬ ਨੌਕਰੀ ਤੋਂ ਵੱਧ ਹੀ ਆਪਣਾ ਇਨਕਮ ਬੈਸਟ ਰਹੂਗੀ।
ਸਹੀ ਹੈ। ਅੱਛਾ, ਇਸ ਰੈਸਟੋਰੈਂਟ ਕਿੰਨਾ ਚਿਰ ਹੋ ਗਿਆ? ਵੈਸੇ ਤਾਂ ਚਲੋ 6 ਸਾਲ ਦੱਸ ਰਹੇ ਹੋ ਤੁਸੀਂ, ਇਸ ਨੂੰ ਕਿੰਨਾ ਚਿਰ ਹੋ ਗਿਆ ਭਾਜੀ?
ਇਸ ਨੂੰ ਸਰ 7 ਸਾਲ ਹੋ ਗਏ।
7 ਸਾਲ ਹੋ ਗਏ।
ਹਾਂਜੀ।
ਨਹੀਂ, ਆ ਜਿਹੜਾ ਚੇਂਜ ਕੀਤਾ ਤੁਸੀਂ?
ਚੇਂਜ ਕਰਨ ਨੂੰ ਸਰ 2 ਦਿਨ ਹੀ ਹੋਏ ਨੇ। ਹਾਂਜੀ।
ਮਤਲਬ ਇੱਥੇ ਨਵਾਂ ਆ ਗਿਆ ਜੀ, ਪਹਿਲਾਂ ਤੋਂ ਮਤਲਬ?
ਹਾਂਜੀ, ਪਹਿਲਾਂ ਨਾਲ ਹੀ ਪੰਜਾਬ ਸਿੰਧ ਬੈਂਕ ਦੇ ਨਾਲ ਸੀਗਾ ਪਹਿਲਾਂ ਉੱਥੇ, ਉਹਨੂੰ ਇੱਥੇ ਸ਼ਿਫਟ ਕੀਤਾ ਹੈਗਾ।
ਜੀ।
ਤੇ ਦੱਸਿਓ ਜੀ ਮਾੜਾ ਆਪਣੇ ਸ਼ੋਰੂਮ ਬਾਰੇ ਦੱਸ ਦਿਓ ਵੀ ਕੀ ਕੁਝ ਆਈਟਮਾਂ ਮਿਲਦੀਆਂ ਹੈ ਨਾ, ਤੇ ਕੀ ਮਾਰਕੀਟ ਨਾਲੋਂ ਇੱਥੇ ਟੇਸਟ ਦਾ, ਰੇਟ ਦਾ ਡਿਫਰੈਂਸ ਹੈ ਜੀ?
ਸਰ, ਬਿਲਕੁਲ ਡਿਫਰੈਂਟ ਹੈ। ਆਪਣੇ ਕੋਲੇ pizza, garlic bread, choco lava, pasta, calzone, ਹੋਰ ਬਥੇਰੇ ਸਾਈਡਸ ਆਰਡਰ ਨੇ।
ਜੀ।
ਤੇ ਸਭ ਤੋਂ ਬੈਸਟ ਕੁਆਲਿਟੀ ਕੀ ਹੈ ਸਰ, ਆਪਣੇ ਕੋਲ ਵੁੱਡ ਫਾਇਰਡ Pizza ਹੈਗਾ।
ਅੱਛਾ, wood fired.
Wood fired pizza ਹੈਗਾ। ਜਿਵੇਂ ਪੰਜਾਬੀ ਲੋਕ ਕਹਿੰਦੇ ਨੇ ਕਿ ਚੁੱਲ੍ਹੇ ਦੀ ਰੋਟੀ ਬਹੁਤ ਸਵਾਦ ਹੁੰਦੀ ਹੈ, ਉਵੇਂ ਹੀ ਉਹੀ ਗੱਲ ਹੈ ਸਰ, ਆਪਣੇ ਕੋਲ ਵੁੱਡ ਫਾਇਰ Pizza, ਉਹਦਾ ਇੱਕ ਅਲਟੀਮੇਟ ਟੇਸਟ ਹੈ।
ਹਾਂਜੀ,
ਉਹ ਤੁਹਾਨੂੰ ਮੰਡੀ 'ਚ, ਰਾਮਾ ਮੰਡੀ 'ਚ ਕਿੱਥੇ ਨਹੀਂ ਮਿਲੇਗਾ।
ਜੀ।
ਜੋ ਕਿ ਆਪਾਂ ਬਹੁਤ ਸਪੈਸ਼ਲ ਲੈ ਕੇ ਆਏ ਹਾਂ ਰਾਮਾ ਮੰਡੀ ਵਾਸਤੇ।
ਠੀਕ ਹੈ, ਇਹ ਮਤਲਬ ਕਿ ਆਪਣੇ ਕੋਲ ਹੀ ਮਿਲਦਾ ਹੈ ਜੀ ਵੁੱਡ ਫਾਇਰ?
ਹਾਂਜੀ, ਆਪਣੇ ਕੋਲ ਹੀ ਹੈ ਮੰਡੀ 'ਚ ਇਹ ਸਿਰਫ।
ਠੀਕ ਹੈ। ਅੱਛਾ, ਇੱਕ ਹੋਰ ਆਈਟਮ ਅਸੀਂ ਸਪੈਸ਼ਲ ਦੇਖ ਰਹੇ ਸੀ ਹੈ ਨਾ, ਵੀ ਤੁਹਾਡਾ ਜਿਹੜਾ ਮੈਨੂ ਕਾਰਡ ਹੈ, ਆਟਾ Pizza, ਇਹ ਵੀ ਸਪੈਸ਼ਲ ਹੈ ਜੀ?
ਹਾਂਜੀ, ਇਹ ਵੀ ਸਪੈਸ਼ਲ ਹੈ ਸਰ, ਇਹ ਹੁਣੇ ਲਾਂਚ ਕੀਤਾ ਹੈਗਾ।
ਜੀ।
ਬਹੁਤ ਵਧੀਆ ਕੁਆਲਿਟੀ ਹੈ। ਅਸੀਂ ਖੁਦ ਵੀ ਚੈੱਕ ਕੀਤਾ, ਸਟਾਫ ਨੂੰ ਵੀ, ਦੋ ਤਿੰਨ ਕਸਟਮਰਸ ਨੂੰ ਵੀ ਅਸੀਂ ਦੇ ਕੇ ਦੇਖਿਆ, ਉਹਨਾਂ ਨੇ ਵੀ ਕਿਹਾ ਵੀ ਬੈਸਟ ਹੈ।
ਜੀ।
ਕਿਉਂਕਿ ਯੂਨੀਕ ਟੇਸਟ ਹੈ, ਕਿਉਂਕਿ ਆਟੇ ਦੇ ਕੀ ਨੁਕਸਾਨ ਬਹੁਤ ਘੱਟ ਨੇ।
ਜੀ।
ਤੇ ਇਸ ਕਰਕੇ ਅਸੀਂ ਇਹ ਸ਼ੁਰੂ ਕੀਤਾ ਹੈਗਾ।
ਠੀਕ ਹੈ। ਤੇ ਸਰ, ਦੱਸਿਓ ਜਰਾ ਸਟਾਰਟਿੰਗ ਰੇਟ ਹੈ ਨਾ ਕਿੱਥੋਂ ਆ ਆਪਣੇ ਪੀਜ਼ੇ ਦਾ ਆਪਣੇ ਹੈ ਨਾ ਰੈਸਟੋਰੈਂਟ ਦੇ ਵਿੱਚ?
ਸਰ, ਸਟਾਰਟਿੰਗ ਰੇਟ ਬਹੁਤ ਘੱਟ ਹੈ, 80 ਰੁਪਏ ਸਟਾਰਟਿੰਗ ਹੈ।
ਜੀ।
ਤੇ 80 ਰੁਪਏ ਵੀ ਹੈ, 90 ਰੁਪਏ ਵੀ ਹੈ, 120 ਵੀ ਹੈ। ਅਲੱਗ-ਅਲੱਗ ਕੈਟਾਗਰੀ ਦੇ ਅਲੱਗ-ਅਲੱਗ ਪ੍ਰਾਈਸ ਹੈ।
ਠੀਕ ਹੈ। ਅੱਛਾ, ਜਿਹੜੇ ਵੀਰ ਭੈਣ ਸਾਡੇ ਸ਼ੇਅਰ ਕਰਕੇ ਆਣਗੇ ਹੈ ਨਾ, ਵੀਡੀਓ ਨੂੰ ਲਾਈਕ ਕਰਕੇ, ਫੋਲੋ ਕਰਕੇ ਆਣਗੇ, ਉਹਨਾਂ ਵਾਸਤੇ ਕੋਈ ਆਫਰ ਦਿਓ ਵਧੀਆ।
ਸਰ, ਉਹਨਾਂ ਲਈ ਆਫਰ ਹੈ, 80 ਵਾਲਾ Pizza, ਭਾਵੇਂ 90 ਵਾਲਾ Pizza, ਭਾਵੇਂ 100 ਰੁਪਏ ਵਾਲਾ Pizza, ਉਹਨਾਂ ਨੂੰ 50 ਰੁਪਏ 'ਚ ਮਿਲੇਗਾ।
ਲਓ ਜੀ, ਆਹ ਆਫਰ ਹੈ ਜੀ ਸਿਰਫ 50 ਰੁਪਏ ਦੇ ਵਿੱਚ ਹੈ ਨਾ। ਤੇ ਕਦੋਂ ਤੱਕ ਮਿਲਣ ਜਾ ਰਿਹਾ ਜੀ ਇਹ?
ਇਹ ਸਰ 31 ਮਾਰਚ ਤੱਕ ਵੈਲਿਡ ਹੋਏਗਾ।
ਲਓ ਜੀ, ਆਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਆਹ ਦੇਖੋ, ਵੈਜ ਸਿੰਗਲ Pizza ਹੈ ਨਾ, ਆਹੀ ਵਾਲਾ ਹੈ ਨਾ ਜੀ?
ਵੈਜ ਸਿੰਗਲ, ਵੈਜ ਡਬਲ ਤੇ ਸਿੰਪਲੀ ਵੈਜ।
ਜੀ। ਠੀਕ ਹੈ, ਆਹ ਵਾਲੇ।
ਤਿੰਨਾਂ 'ਚ ਕੋਈ ਵੀ ਕਸਟਮਰ Pizza ਲੈਂਦਾ, ਇੱਥੇ ਬੈਠ ਕੇ ਖਾਂਦਾ, ਉਹਨੂੰ 50 ਰੁਪਏ 'ਚ ਦੇਵਾਂਗੇ 31 ਮਾਰਚ ਤੱਕ।
ਠੀਕ ਹੈ, ਬੈਠ ਕੇ ਖਾਓ ਜੀ ਆਰਾਮ ਨਾਲ ਤੇ 50 ਰੁਪਏ ਦੇ ਵਿੱਚ ਸ਼ੇਅਰ ਤੇ ਫੋਲੋ ਵਾਲਿਆਂ ਨੂੰ, ਹਾਂਜੀ।
ਹਾਂਜੀ, ਜ਼ਰੂਰ।
ਬਿਲਕੁਲ। ਸੋ ਅੱਗੇ ਕਿਚਨ ਵੀ ਦਿਖਾਵਾਂਗੇ ਤੁਹਾਨੂੰ, ਹੋਰ ਵੀ ਕੁਆਲਿਟੀ ਦੱਸਾਂਗੇ, ਹੈ ਨਾ। ਦਿਖਾਈਏ ਵੀਰੇ, ਕਿਚਨ ਵੀ ਦਿਖਾ ਦਈਏ।
ਦਿਖਾਓ ਜੀ ਵੁੱਡ ਫਾਇਰ Pizza.
ਲਓ ਜੀ, ਵੁੱਡ ਫਾਇਰ Pizza ਜਿਹੜਾ ਕਹਿ ਰਹੇ ਨੇ ਵੀਰੇ, ਆ ਜਾਓ। ਲਓ ਜੀ, ਚੈੱਕ ਕਰੋ ਜੀ, ਕਿਚਨ ਪੂਰਾ ਕਲੀਨ ਹੈ ਜੀ, ਨੀਟ ਐਂਡ ਕਲੀਨ, ਸਫਾਈ ਦਾ ਸਪੈਸ਼ਲ ਧਿਆਨ ਰੱਖਿਆ ਗਿਆ ਹੈ ਨਾ। ਦੱਸਿਓ ਜੀ ਮਾੜਾ ਜਿਹਾ ਸਫਾਈ ਦੇ ਬਾਰੇ, ਹੈ ਨਾ, ਪੂਰਾ ਵਧੀਆ।
ਹਾਂਜੀ ਹਾਂਜੀ ਸਰ, ਤੁਸੀਂ ਸਫਾਈ ਕੈਮਰੇ 'ਚ ਦੇਖ ਹੀ ਰਹੇ ਹੋ ਸਰ।
ਜੀ।
ਆ ਬੁਆਏਜ਼ Pizza ਬਣਾ ਰਿਹਾ, ਪਿੱਛੇ ਆਪਣੀ ਉਹ ਭੱਠੀ ਲੱਗੀ ਹੋਈ ਹੈ।
ਜੀ।
ਉਹੀ ਵੁੱਡ ਫਾਇਰ ਓਵਨ ਹੈ ਸਰ, ਉਸ 'ਚ ਬੇਕ ਹੁੰਦਾ। ਤੇ ਸਭ ਤੋਂ ਸਪੈਸ਼ਲ ਗੱਲ ਕੀ ਹੈ, ਇਹ ਸਿਰਫ ਲੱਕੜ ਤੇ ਹੀ ਚਲਾਉਂਦੇ ਹਾਂ ਅਸੀਂ। ਕੋਈ ਬਿਜਲੀ ਨਹੀਂ, ਕੋਈ ਕੋਲਾ ਨਹੀਂ, ਕੋਈ ਕੁਝ ਵੀ ਨਹੀਂ, ਸਿਰਫ ਲੱਕੜ ਤੇ ਹੀ ਚਲਾਉਂਦੇ ਹਾਂ।
ਅੱਛਾ, ਇੱਧਰ ਆ ਜਾਓ ਭਾਜੀ। ਲਓ ਜੀ, ਇਹ ਵਾਲਾ ਵੁੱਡ ਫਾਇਰ ਹੈ, ਇਹਦਾ ਫਿਰ ਟੇਸਟ ਦਾ ਵੀ ਫਰਕ ਹੋਏਗਾ, ਹੈ ਨਾ?
ਬਿਲਕੁਲ ਸਰ, ਬਹੁਤ ਟੇਸਟ ਦਾ ਫਰਕ ਹੈ ਸਰ। ਜਿਵੇਂ ਚੁੱਲ੍ਹੇ ਦੀ ਰੋਟੀ ਬਹੁਤ ਟੇਸਟੀ ਲੱਗਦੀ ਹੈ, ਐਵੇਂ ਵੁੱਡ ਫਾਇਰ Pizza ਦਾ ਓਵਨ ਵੀ ਬਹੁਤ ਟੇਸਟੀ ਹੁੰਦਾ ਸਰ।
ਬਿਲਕੁਲ।
ਹਾਂਜੀ।
ਸੋ ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਵੀਰ ਪੂਰਾ ਤਿਆਰ ਕਰ ਰਹੇ ਨੇ, ਹੈ ਨਾ। ਬਾਕੀ ਲੋਕੇਸ਼ਨ ਇੱਕ ਵਾਰ ਤੁਸੀਂ ਸਮਝਾ ਦਿਓ ਕਿੱਥੇ ਆ ਕੇ, ਹੈ ਨਾ, ਮਤਲਬ।
ਸਰ, ਲੋਕੇਸ਼ਨ ਹੈ ਰਾਮਾ ਮੰਡੀ ਬੈਂਕ ਬਾਜ਼ਾਰ ਮਾਰਕੀਟ ਹੈ ਆਪੋਜ਼ਿਟ LIC bank ਹੈ ਨਾਲ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਆਪਣੀ ਸ਼ਾਪ ਹੈ।
ਜੀ। ਜੀ। ਠੀਕ ਹੈ ਜੀ।
ਹਾਂਜੀ, ਕਲੱਬ ਪਿਜ਼ੇਰੀਆ ਦੇ ਨਾਂ ਤੋਂ ਹੈ।
ਕਲੱਬ ਪਿਜ਼ੇਰੀਆ। ਤੇ ਸਰ, ਹੋਰ ਕੀ ਕੁਝ ਮਤਲਬ ਆਈਟਮ ਹੁੰਦੀ ਹੈ ਆਪਣੇ ਕੋਲੇ?
ਸਰ, ਆਪਣੇ ਕੋਲ Pizza ਹੈ, ਪਾਸਤਾ ਹੈ, ਗਾਰਲਿਕ ਬ੍ਰੈਡ ਹੈ, ਕੈਲਾਜੋਨਾ ਹੈ, ਚੋਕੋ ਲਾਵਾ ਹੈ, ਫਰਾਈਜ਼ ਹੈ, ਸ਼ੇਕ ਹੈ, ਰੈਪ ਹੈ, ਹੋਰ ਵੀ ਕੁਝ ਬਹੁਤ ਆਈਟਮਾਂ ਨੇ ਸਰ।
ਜੀ।
ਹਾਂਜੀ, ਜੋ ਕਿ ਅਸੀਂ ਹਰ ਆਈਟਮ ਅਸੀਂ ਵੁੱਡ ਫਾਇਰ 'ਚ ਹੀ ਬਣਾਉਂਦੇ ਹਾਂ, ਸੈਂਡਵਿਚ ਵੀ ਹੈ।
ਠੀਕ ਹੈ।
ਹਰ ਇੱਕ ਆਈਟਮ ਅਸੀਂ ਵੁੱਡ ਫਾਇਰ 'ਚ ਹੀ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਜਿੱਦਾਂ ਕਿਸੇ ਵੀਰ ਭੈਣ ਨੇ, ਹੈ ਨਾ, ਆਰਡਰ ਦੇਣਾ ਹੋਵੇ, ਮਤਲਬ ਉਹ ਵੀ ਸਿਸਟਮ ਹੁੰਦਾ ਆਪਣਾ?
ਹਾਂਜੀ, ਆਪਣੇ ਡਿਲੀਵਰੀ, ਹਾਂ, ਡਿਲੀਵਰੀ ਵੀ ਹੈ ਸਰ। ਉਹਦੀ 250 ਰੁਪਏ ਦਾ ਆਰਡਰ ਹੋਣਾ ਚਾਹੀਦਾ ਹੈਗਾ।
ਠੀਕ ਹੈ।
ਹੋਮ ਡਿਲੀਵਰੀ ਲਈ ਮਿਨੀਮਮ ਘੱਟ ਤੋਂ ਘੱਟ 250 ਰੁਪਏ ਦਾ ਆਰਡਰ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਤੇ ਆਹ ਦੇਖੋ ਜੀ, ਤੁਸੀਂ ਲੋਕੇਸ਼ਨ ਚੈੱਕ ਕਰੋ, ਬਹੁਤ ਸੋਹਣੀ ਮਤਲਬ ਕਿ ਵੀਰੇ ਨੇ ਤਿਆਰ ਕੀਤਾ। ਅੱਛਾ ਮੈਡਮ, ਤੁਹਾਡੇ ਕੋਲੇ ਫੇਰ ਆ ਗਏ ਅਸੀਂ, ਹੈ ਨਾ? ਅੱਛਾ, ਜਿੱਦਾਂ ਹੁਣ ਚਲੋ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਹਸਬੈਂਡ ਦਾ ਸਾਥ ਦੇ ਰਹੇ ਹੋ ਆਪਣੇ ਦਾ, ਹੈ ਨਾ? ਤੇ ਗੱਲਾਂ ਵੀ ਸੁਣਨ ਚ, ਹੈ ਨਾ, ਰਿਸ਼ਤੇਦਾਰੀ ਦੇ ਵਿੱਚ ਸੁਣਨ ਨੂੰ ਮਿਲਦੀਆਂ ਹੋਣਗੀਆਂ ਕਿ ਤੁਸੀਂ ਦੁਕਾਨ ਤੇ ਖੜੇ ਹੋ ਜਾਂ ਇਸ ਤਰ੍ਹਾਂ ਕੁਝ ਹੁੰਦਾ ਕਦੇ? ਕਦੇ ਕੋਈ ਰਿਸ਼ਤੇਦਾਰ ਕਹਿੰਦਾ ਹੋਵੇ ਕਿ ਦੁਕਾਨ
ਹਾਂਜੀ, ਐਂ ਤਾਂ ਵਾਧੂ ਲੋਕ ਗੱਲਾਂ ਕਰਦੇ ਆ ਵੀ ਤਾਂ ਸਾਰਾ ਦਿਨ ਲੇਡੀ ਸ਼ਾਪ ਤੇ ਰਹਿੰਦੀ ਹੈ, ਉਹ ਘਰੇ ਕੰਮ ਨਹੀਂ ਕਰਦੀ, ਐਵੇਂ ਨਹੀਂ ਕਰਦੀ। ਆਪਾਂ ਐਵੇਂ ਐ ਸੋਚ ਕੇ ਰੱਖਦੇ ਆ ਵੀ ਘਰੇ ਵਿਹਲੇ ਰਹਿਣ ਤੋਂ ਸਿਵਾਏ ਤਾਂ ਆਪਣਾ ਕਾਰੋਬਾਰ ਹੀ ਸੰਭਾਲਣਾ ਬੈਸਟ ਹੈ।
ਤੇ ਮੈਡਮ ਦੱਸੋ ਜਰਾ, ਜਿੱਦਾਂ ਹੁਣ ਆਹ ਪੀਜ਼ੇ ਆ, ਹਨਾ?
ਹਾਂਜੀ।
ਤੁਸੀਂ ਪੀਜ਼ੇ ਦਾ ਕੰਮ ਕੀਤਾ।
ਹਾਂਜੀ।
ਹੋਰ ਵੀ ਬਹੁਤ ਸਾਰੇ ਕੰਮ ਹੈ, ਹਨਾ, ਜਿੱਦਾਂ ਕਈ ਵੀਰ ਭੈਣ, ਹਨਾ, ਅਲੱਗ-ਅਲੱਗ ਕਲੌਥ ਦਾ, ਗਾਰਮੈਂਟਸ ਦਾ, ਤੁਸੀਂ ਰੈਸਟੋਰੈਂਟ 'ਚ ਕਿਵੇਂ ਆਏ?
ਮੇਰੇ ਹਸਬੈਂਡ ਰੈਸਟੋਰੈਂਟ ਦਾ ਕੰਮ ਕਰਦੇ ਸੀ।
ਅੱਛਾ।
ਉਹਨਾਂ ਦੇ ਪਿੱਛੇ ਮੈਨੂੰ ਵੀ ਆਹੀ ਕੰਮ ਕਰਨਾ ਪਿਆ ਨਾ।
ਠੀਕ ਹੈ।
ਮੈਂ ਸੋਚਿਆ ਇਹਨਾਂ ਦਾ ਹੱਥ ਵਟਾ ਦਾਂ।
ਸਰ ਪਹਿਲਾਂ ਤੋਂ ਹੀ ਜੁੜੇ ਹੋਏ ਨੇ, ਹੈਂ ਜੀ? ਆਜੋ ਮਾੜਾ ਨੇੜੇ ਆਜੋ।
ਹਾਂਜੀ, ਹਾਂਜੀ।
ਠੀਕ ਹੈ, ਕੋਈ ਖਾਸ ਗੱਲ ਦੱਸੋਗੇ ਸਾਡੇ ਵੀਰਾਂ ਭੈਣਾਂ ਨੂੰ ਆਪਣੇ ਰੈਸਟੋਰੈਂਟ ਦੀ ਵੀ ਕੀ, ਹੈ ਨਾ, ਕਿਉਂ ਵਿਜ਼ਿਟ ਹੋਣ ਇੱਥੇ?
ਖਾਸ ਗੱਲ ਸਰ ਇਹੀ ਹੈ ਕਿ ਆਪਣਾ ਟੇਸਟ ਬਹੁਤ ਵਧੀਆ ਸਰ।
ਜੀ।
ਦੂਸਰੀ ਗੱਲ ਹੈ ਸਰ, ਆਪਣੇ ਕੋਲ ਵੁੱਡ ਫਾਇਰ Pizza, ਆਟਾ Pizza ਹੈ।
ਜੀ।
ਇਹ ਜੋ ਚੀਜ਼ਾਂ ਨੇ ਬਹੁਤ ਟੇਸਟੀ ਨੇ।
ਜੀ।
ਇਸ ਕਰਕੇ ਇੱਕ ਵਾਰ ਵਿਜ਼ਿਟ ਕਰਕੇ ਖੁਦ ਟੇਸਟ ਟਰਾਈ ਕਰੇ ਜੀ।
ਬਿਲਕੁਲ।
ਜ਼ਰੂਰ ਆਇਓ ਜੀ।
ਲਓ ਜੀ, ਇੱਕ ਵਾਰ ਮੈਂ ਇੱਧਰ ਵੀ ਦਿਖਾ ਦਿਓ ਮਾੜਾ ਇੱਕ ਵਾਰ ਫੇਰ ਮੈਨੂ ਹੈ ਜਿਹੜਾ ਇਹਨਾਂ ਦਾ। ਆਹ ਲਓ ਜੀ, ਆਟਾ Pizza ਦੇਖ ਰਹੇ ਹੋ ਤੁਸੀਂ, ਹੈ ਨਾ, unique taste, high fiber, high protein, best base। ਆਹ ਦੇਖੋ ਜੀ। ਸੋ ਅੱਛਾ, ਇੱਕ ਕੁੱਲੜ Pizza ਵੀ ਲਿਖਿਆ ਹੋਇਆ ਇਹਦੇ ਵਿੱਚ।
ਹਾਂਜੀ ਸਰ, ਕੁੱਲੜ Pizza ਵੀ ਹੈ।
ਹਾਂ।
ਉਹ ਵੀ ਅੱਜ ਹੀ ਲਾਂਚ ਕੀਤਾ ਜੀ ਅਸੀਂ।
ਅੱਛਾ।
ਹਾਂਜੀ। ਉਹ ਆਟਾ ਬੇਸ ਦੇ ਨਾਲ ਹੀ ਕੀਤਾ ਜੀ।
ਠੀਕ ਹੈ।
ਹਾਂਜੀ।
ਲਓ ਜੀ, ਕੁੱਲੜ Pizza ਵੀ ਹੈ ਤੇ ਹੋਰ ਮਤਲਬ ਆਹ ਦੇਖੋ ਜੀ, ਹਰ ਚੀਜ਼ ਤੁਹਾਨੂੰ ਇੱਕ ਵਾਰ ਚੈੱਕ ਕਰਾ ਦਿਓ ਇੱਥੇ ਮੈਨੂ ਤੇ। ਵੈਸੇ ਤੁਸੀਂ ਸ਼ਾਰਟਸ ਵੀ ਦੇਖੋਗੇ ਬਾਅਦ ਦੇ ਵਿੱਚ, ਇਹ ਲਾਈਵ ਚੱਲ ਰਿਹਾ ਹੈ ਨਾ। ਸੋ ਦੋਸਤੋ, ਇਹ ਹੈ ਜੀ ਰਾਮਾ ਮੰਡੀ, ਹੈ ਨਾ, ਬੈਂਕ ਬਾਜ਼ਾਰ ਹੈ ਜੀ ਤੇ SBI bank ਦੇ ਬਿਲਕੁਲ ਸਾਹਮਣੇ।
ਹਾਂਜੀ, ਬੈਂਕ ਦੇ ਸਾਹਮਣੇ।
Club pizzeria.
Club pizzeria.
ਸੋ ਵਿਜ਼ਿਟ ਕਰੋ ਜਰੂਰ, ਟੇਸਟ ਚੈੱਕ ਕਰੋ, ਹੈ ਨਾ, ਆ ਕੇ। ਬਾਕੀ ਸ਼ੇਅਰ ਕਰਕੇ ਆਓਗੇ ਤਾਂ ਬੈਨੀਫਿਟ ਹੋ ਜਾਏਗਾ ਜੀ ਤੁਹਾਡਾ। ਜਿਹੜਾ 80, 90, 100 ਵਾਲਾ ਜਿਵੇਂ ਦੱਸਿਆ ਵੀਰੇ ਨੇ, ਹੈ ਨਾ, ਉਹ ਤੁਹਾਨੂੰ 50 ਰੁਪਏ ਦੇ ਵਿੱਚ ਇੱਥੇ ਬੈਠ ਕੇ ਖਾਓਗੇ, ਉਹ ਮਿਲੇਗਾ ਜੀ Pizza. ਸੋ ਚੱਲਦੇ ਹਾਂ ਜੀ ਅੱਗੇ, ਸਾਨੂੰ ਦਿਓ ਇਜਾਜ਼ਤ। ਸਾਰੇ ਵੀਰਾਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਧੰਨਵਾਦ ਜੀ।